ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਹਲਕਿਆਂ ਵਿੱਚ ਕੀਤਾ ਦੌਰਾ ਤੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸੁਜਾਨਪੁਰ ਅਤੇ ਪਠਾਨਕੋਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਚੀਮਾ ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਹੈ ਉਹ ਕੀਤਾ ਗਿਆ ਤੇ ਇਸ ਮੌਕੇ ਤੇ ਜ਼ਿਲ੍ਹਾ ਪਠਾਨਕੋਟ ਵਿੱਚ ਰੋਡ ਸ਼ੋਅ ਕੱਢਿਆ ਗਿਆ। ਦੱਸ ਦਈਏ, ਇਸ ਮੌਕੇ ਪਠਾਨਕੋਟ ਦੇ ਸੁਰਿੰਦਰ ਸਿੰਘ ਮਿੰਟੂ ਦੀ ਦੇਖਰੇਖ ਹੇਠ ਜ਼ਿਲ੍ਹਾ ਪਠਾਨਕੋਟ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਉਚੇਚੇ ਤੌਰ ਤੇ ਪਹੁੰਚੇ ਅਤੇ ਆਓ ਸੁਣਦੇ ਹਾਂ ਉਹਨਾਂ ਨੇ ਪਠਾਨਕੋਟ ਪਹੁੰਚ ਕੇ ਕੀ ਕਿਹਾ।
ਕੋਈ ਸਾਡੀ ਇਲਵਿਲ ਨਹੀਂ ਹੁੰਦੀ ਕਿਸੇ ਨਾਲ, ਇਹ ਰਾਜਨੀਤੀ ਹੈ, ਪਰ ਅਸੂਲ ਦੇ ਮੁਤਾਬਕ ਇਦਾਂ ਚਾਹੀਦਾ ਨਹੀਂ ਹੁੰਦਾ ਜਦੋਂ ਇਲੈਕਸ਼ਨ ਇਸ ਮੁਤਾਬਕ ਹੋਵੇ। ਪਰ ਚਲੋ, ਉਹਨਾਂ ਦਾ ਨਿੱਜੀ ਫੈਸਲਾ।
ਲੀਡਰਾਂ ਦਾ ਜ਼ਮੀਰ ਕਿੱਥੇ ਰਹਿ ਜਾਂਦਾ ਜਦੋਂ ਪਾਰਟੀਆਂ ਦਲ ਬਦਲ ਕਰਦੇ ਨੇ?
ਨਹੀਂ, ਮੈਂ ਤੇ ਕਿਹਾ ਕਿ ਬਹੁਤ ਭੈੜੀ ਬਿਮਾਰੀ ਹੈ ਇਹ, ਕੋਵਿਡ ਨਾਲੋਂ ਵੀ ਭੈੜੀ ਹੈ।
ਲੋਕਾਂ ਦਾ ਵਿਸ਼ਵਾਸ ਕਿੱਥੇ ਰਹਿ
ਇਹ ਬਹੁਤ ਨੁਕਸਾਨ ਕਰ ਰਹੀ ਹੈ। ਇਹਦਾ ਇਲਾਜ ਲੋਕਾਂ ਨੂੰ ਟਾਈਮ ਸਿਰ ਕਰਨਾ ਚਾਹੀਦਾ, ਇਲਾਜ ਵੀ ਲੋਕੀ ਕਰ ਸਕਦੇ।
ਸਰ, ਤੁਸੀਂ
ਦੇਖੋ, ਸਾਡੇ ਜਿਹੜੇ ਉੱਥੇ ਲੀਡਰ ਅੱਗੇ ਗਿਆ, ਇੱਕ ਇੱਕ ਬੰਦਾ ਉਹਦੇ ਨਾਲ ਨਹੀਂ ਗਿਆ ਤੇ ਅੱਜ ਵੀ ਜੇ ਲੀਡਰ ਗਿਆ ਤੇ ਉਦੋਂ ਕਈ ਗੁਣਾ ਵੱਧ ਲੋਕੀ ਚਾਅ ਨਾਲ ਆਏ ਆ। ਇਹੀ ਇਲਾਜ ਹੈ ਤੇ ਜੇ ਕੋਈ ਗਲਤ ਕਰਦਾ ਹੈ, ਸੰਗਤ ਕਹੇ ਕਿ ਗਲਤ ਹੈ ਤੇ ਇਦਾਂ ਬੇਅਸੂਲੀ ਰਾਜਨੀਤੀ ਨਾ ਕਰੋ, ਆਪੇ ਠੀਕ ਹੋ ਜਾਣਗੇ। ਇਹਨਾਂ ਨੂੰ ਠੀਕ ਕਰਨ ਦਾ ਤਰੀਕਾ ਹੀ ਇੱਕ ਹੈ, ਹੋਰ ਕੋਈ ਇਲਾਜ ਨਹੀਂ।
ਠੀਕ ਹੈ ਜੀ, ਠੀਕ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।